ਇਲਾਕੇ ਵਿੱਚ ਮੈਰਿਟਾਂ ਲਈ ਜਾਣੇ ਜਾਣ ਵਾਲੇ ਸਕੂਲ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ Senior Secondary Public School Manji Sahib Kota ਵਿਖੇ ਸਕੂਲ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਲਿਬੜਾ, ਆਨਰੇਰੀ ਸਕੱਤਰ ਡਾਕਟਰ ਗੁਰਮੋਹਨ ਸਿੰਘ ਵਾਲੀਆ ਅਤੇ ਸਕੂਲ ਪ੍ਰਿੰਸੀਪਲ ਗੁਰਦੀਪ ਸਿੰਘ ਕਾਹਲੋਂ ਦੇ ਵੱਲੋਂ ਅੱਠਵੀਂ ਤੇ ਬਾਰ੍ਹਵੀਂ ਜਮਾਤ ਦੇ ਮੈਰਿਟ ਅਤੇ ਪੋਜੀਸ਼ਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਇਸ ਮੌਕੇ ਸੰਬੋਧਨ ਕਰਦੇ ਸਕੂਲ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਜਿਹੜੇ ਵਿਦਿਆਰਥੀ ਇੱਕ ਦੋ ਨੰਬਰਾਂ ਦੇ ਪਿੱਛੇ ਇਸ ਸਾਲ ਮੈਰਿਟ ਵਿੱਚ ਆਉਣ ਤੋਂ ਖੁੰਝ ਗਏ ਨੇ, ਉਹਨਾਂ ਨੂੰ ਹੌਸਲਾ ਦਿੰਦੇ ਹੋਏ ਫਲ ਦੀ ਬਜਾਏ ਆਪਣੇ ਕਰਮਾਂ ਉੱਤੇ ਧਿਆਨ ਦੇਣ ਲਈ ਪ੍ਰੇਰਿਆ। ਡਾਕਟਰ ਵਾਲੀਆ ਨੇ ਸਕੂਲ ਦੀਆਂ ਪਿਛਲੀਆਂ ਪ੍ਰਾਪਤੀ ਦਾ ਜ਼ਿਕਰ ਕਰਦਿਆਂ ਜਿੱਥੇ ਸਕੂਲ ਪ੍ਰਿੰਸੀਪਲ ਦੀ ਸ਼ਲਾਘਾ ਕੀਤੀ, ਉੱਥੇ ਹੀ ਸਮੂਹ ਸਟਾਫ ਤੇ ਵਿਦਿਆਰਥੀਆਂ ਨੂੰ ਵੀ ਮੁਬਾਰਕਬਾਦ ਦਿੱਤੀ। ਸਕੂਲ ਪ੍ਰਿੰਸੀਪਲ ਨੇ ਦੱਸਿਆ ਕਿ ਮੈਰਿਟ ਵਿੱਚ ਆਉਣ ਵਾਲੇ ਵਿਦਿਆਰਥੀਆਂ ਦੀ ਸਕੂਲ ਫੀਸ ਅਗਲੇ ਦੋ ਸਾਲਾਂ ਤੱਕ ਮੁਆਫ ਰਹੇਗੀ। ਉਹਨਾਂ ਕਿਹਾ ਕਿ ਇਹ ਸਕੂਲ ਪੜ੍ਹਾਈ ਦੇ ਨਾਲ ਨਾਲ ਖੇਡਾਂ ਲਈ ਵੀ ਜਾਣਿਆ ਜਾਂਦਾ ਹੈ, ਕਿਉਂਕਿ ਇਸ ਸਕੂਲ ਦੇ ਖਿਡਾਰੀ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੱਕ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਚੁੱਕੇ ਨੇ। ਇਸ ਮੌਕੇ ਸਮੂਹ ਵਿਦਿਆਰਥੀ ਅਤੇ ਉਹਨਾਂ ਦੇ ਮਾਤਾ-ਪਿਤਾ ਵੀ ਹਾਜ਼ਰ ਸਨ।
ਸਭ ਤੋਂ ਪਹਿਲਾਂ ਬੇਦੀ ਸਾਹਿਬ, ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਪਿੱਛੇ ਲੰਮੇ ਸਮੇਂ ਤੋਂ ਇਸ ਸਕੂਲ ਦੇ ਉੱਤੇ ਪਰਮਾਤਮਾ ਦੀ ਬੜੀ ਹੀ ਅਪਾਰ ਬਖਸ਼ਿਸ਼। ਹਰ ਸਾਲ ਸਾਡੇ ਬੱਚੇ ਮੈਰਿਟ 'ਚ ਆਉਂਦੇ ਹੀ ਆਉਂਦੇ ਨੇ। ਇਲਾਕੇ ਦੇ ਵਿੱਚ ਇਸ ਸਕੂਲ ਨੂੰ ਮੈਰਿਟ ਵਾਲਾ ਸਕੂਲ ਦੇ ਨਾਮ ਨਾਲ ਵੀ ਪਹਿਚਾਣ ਮਿਲਦੀ ਆ, ਬੜੀ ਖੁਸ਼ੀ ਦੀ ਗੱਲ। ਇਸ ਵਾਰ ਸਾਡੇ ਕੋਲ ਜਿਹੜੇ ਅੱਠਵੀਂ ਦਾ ਰਿਜ਼ਲਟ ਆ, ਉਹਦੇ ਵਿੱਚ ਇੱਕ ਬੱਚਾ ਜਸ਼ਨਪ੍ਰੀਤ ਸਿੰਘ, ਹਰਜੀਤ ਸਿੰਘ ਜੀ ਦਾ ਬੇਟਾ, ਉਹ ਮੈਰਿਟ ਵਿੱਚ ਲੈ ਕੇ ਉਹਨੇ ਸਕੂਲ ਦਾ ਜੋ ਸਾਡੀ ਟ੍ਰਡੀਸ਼ਨ ਚੱਲਦੀ ਆ ਰਹੀ ਸੀਗੀ, ਉਹਨੇ ਮੇਨਟੇਨ ਕਰੀ ਆ। ਸੈਕੰਡ ਪੋਜੀਸ਼ਨ 'ਤੇ ਸਾਡੇ ਕੋਲ ਬੱਚਾ ਪ੍ਰਭਜੋਤ ਸਿੰਘ ਆ, ਥਰਡ ਸਾਹਿਬ ਸਿੰਘ ਆ। ਇਹ ਜਿਹੜੇ ਦੋ ਬੱਚੇ ਨੇ, ਇਹ ਵੀ ਬਹੁਤ ਜ਼ਿਆਦਾ ਸਿੰਸੀਅਰ ਬੱਚੇ ਨੇ, ਬੜੇ ਹੀ ਇੰਟੈਲੀਜੈਂਟ ਬੱਚੇ ਨੇ। ਦੋ ਕੁ ਨੰਬਰ ਪਿੱਛੇ, ਤਿੰਨ ਨੰਬਰਾਂ ਪਿੱਛੇ ਸੌਰੀ, ਇਹਨਾਂ ਦੀ ਮੈਰਿਟ ਰਹਿ ਗਈ। ਮੈਨੂੰ ਪੂਰੀ ਉਮੀਦ ਆ ਕਿ ਜਦੋਂ ਅਸੀਂ ਰੀਚੈਕਿੰਗ ਭਰਾਂਗੇ ਤਾਂ ਇਹ ਬੱਚੇ ਵੀ ਜਿਹੜੇ ਨੇ, ਇਹ ਮੈਰਿਟ ਦੇ ਵਿੱਚ ਜ਼ਰੂਰ ਆ ਜਾਣਗੇ। ਸੇਮ ਪਲੱਸ ਟੂ ਦੀਆਂ ਜਿਹੜਾ ਕਾਮਰਸ ਦਾ ਨਤੀਜਾ ਜੀ ਸਾਡਾ, ਉਹ ਦੋ ਨੰਬਰਾਂ ਪਿੱਛੇ ਦੋ ਲੜਕੀਆਂ ਨੇ ਗਰੁੱਪ ਫਸਟ ਆਈਆਂ ਨੇ ਜੀ। ਉਹ ਬੱਚੀਆਂ ਬਹੁਤ ਵਧੀਆ ਨੇ, ਪ੍ਰਦੀਪ ਕੌਰ ਤੇ ਤਰਨਪ੍ਰੀਤ ਕੌਰ। ਇਹਨਾਂ ਬੱਚੀਆਂ ਨੇ ਵੀ ਬਹੁਤ ਸਖਤ ਮਿਹਨਤ ਕਰੀ ਆ, ਰਿਜ਼ਲਟ ਇਹਨਾਂ ਦੇ ਵੀ ਬਹੁਤ ਵਧੀਆ ਨੇ। ਇੱਦਾਂ ਆਰਟਸ ਦੇ ਵਿੱਚ ਹਰਮਨਵੀਰ ਕੌਰ, ਮਨਮੀਤ ਕੌਰ ਅਤੇ ਨਾਲ ਜਸ਼ਨਪ੍ਰੀਤ ਕੌਰ, ਇਹ ਬੱਚੀਆਂ ਨੇ ਜਦੀ ਸਾਡੇ ਕੋਲ ਪੜ੍ਹਦੀਆਂ ਨੇ, ਇਹਨਾਂ ਨੇ ਹਮੇਸ਼ਾ ਤੋਂ ਹੀ ਸਾਡੇ ਸਕੂਲ ਦਾ ਜਿਹੜਾ ਮਾਣ ਉਹ ਵਧਾਈ ਰੱਖਿਆ ਹਰ ਇੱਕ ਫੀਲਡ ਤੋਂ। ਕਈ ਵਾਰੀ ਬੱਚਿਆਂ ਤੋਂ ਸਕੂਲਾਂ ਦੇ ਵਿੱਚ ਇਨਡਿਸਿਪਲਨ ਦੀ, ਹੋਰ ਕਈ ਕਿਸਮ ਦੀ ਪ੍ਰੋਬਲਮ ਆ ਜਾਂਦੀ ਆ, ਪਰ ਸਾਨੂੰ ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਬੱਚਿਆਂ ਤੋਂ ਕਦੇ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ। ਬੇਦੀ ਸਾਹਿਬ, ਏਟਥ ਕਲਾਸ ਦੇ ਵਿੱਚੋਂ ਜਿੱਥੇ ਸਾਡੀ ਬੱਚੇ ਮੈਰਿਟ ਲੈ ਕੇ ਆਏ ਨੇ, ਉੱਥੇ ਨਾਲ ਖੁਸ਼ੀ ਦੀ ਗੱਲ ਇਹ ਹੈ ਕਿ ਅਬਵ ਨਾਈਨਟੀ ਸਾਡੇ ਕੋਲ ਤੇਰ੍ਹਾਂ ਬੱਚੇ ਨੇ, ਅਬਵ ਏਟੀ ਸਤਾਰਾਂ ਬੱਚੇ ਨੇ ਸਾਡੇ ਕੋਲ। ਸੋ ਇੱਦਾਂ ਜਿਹੜੇ ਸਾਡੇ ਰਿਜ਼ਲਟ ਨੇ, ਹੰਡਰਡ ਪਰਸੈਂਟ ਰਿਜ਼ਲਟ ਨੇ, ਕੋਈ ਬੱਚਾ ਫੇਲ ਨਹੀਂ ਹੈ, ਕੋਈ ਕੰਪਾਰਟਮੈਂਟ ਨਹੀਂ। ਸੋ ਇਹ ਜਿਹੜੇ ਸਾਡੇ ਕੋਲ ਰਿਜ਼ਲਟ ਆ ਰਹੇ ਨੇ, ਇਹਦੀ ਪਲੱਸ ਟੂ ਦੇ ਰਿਜ਼ਲਟ ਵੀ ਬਹੁਤ ਵਧੀਆ ਨੇ। ਸੋ ਮੈਂ ਸਮਝਦਾ ਕਿ ਜਿੱਥੇ ਟੀਚਰ ਸਾਹਿਬਾਨ ਦੀ ਸਖਤ ਮਿਹਨਤ ਆ, ਬੱਚਿਆਂ ਦੀ ਸਖਤ ਮਿਹਨਤ ਆ, ਉੱਥੇ ਨਾ ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੇ ਸਾਡੇ 'ਤੇ ਵਿਸ਼ਵਾਸ ਰੱਖਿਆ। ਜਿਵੇਂ ਜਿਵੇਂ ਸਾਡੇ ਨਾਲ ਕੋਆਰਡੀਨੇਸ਼ਨ ਦੀ ਲੋੜ ਹੁੰਦੀ ਆ, ਉਹ ਆਉਂਦੇ ਨੇ। ਕਿਵੇਂ ਇਹਨਾਂ ਦੀ ਘਰੇ ਵਿਚਾਰੇ ਸਵੇਰੇ ਉੱਠ ਕੇ ਨਹਾਉਣਾ ਧੋਣਾ, ਤਿਆਰ ਕਰਨਾ ਬੱਚੇ ਨੂੰ, ਬਹੁਤ ਸਾਰੇ ਜ਼ਿੰਮੇਵਾਰੀਆਂ ਨੇ ਇਹਨਾਂ ਦੀਆਂ। ਅਤੇ ਮੈਂ ਜਿੱਥੇ ਪਰਮਾਤਮਾ ਦਾ ਸ਼ੁਕਰ ਕਰਦਾ, ਉੱਥੇ ਮੈਨੂੰ ਖੁਸ਼ੀ ਹੈ ਕਿ ਮੇਰੀ ਮੈਨੇਜਮੈਂਟ, ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਜੀ ਲਿਬੜਾ ਜੀ ਅਤੇ ਨਾਲ ਉਹਨਾਂ ਦੇ ਆਨਰੇਰੀ ਸਕੱਤਰ ਡਾਕਟਰ ਗੁਰਮੋਹਨ ਸਿੰਘ ਜੀ ਵਾਲੀਆ ਸਾਹਿਬ, ਮੈਂਬਰ ਟਰੱਸਟ ਸਾਡੇ ਬਾਜਵਾ ਸਾਹਿਬ ਉਚੇਚੇ ਤੌਰ 'ਤੇ ਆਏ। ਬੱਚਿਆਂ ਨੂੰ ਉਹਨਾਂ ਨੇ ਹੌਸਲਾ ਵਧਾਈ ਦਿੱਤੀ, ਸ਼ਾਬਾਸ਼ ਦਿੱਤੀ ਅਤੇ ਹੋਰ ਸਖਤ ਮਿਹਨਤ ਕਰਨ ਨੂੰ ਉਹਨਾਂ ਨੇ ਪ੍ਰੇਰਿਆ। ਨਾਲ ਬੱਚਿਆਂ ਨੂੰ ਇਹ ਵੀ ਮੋਟੀਵੇਟ ਕਰਿਆ ਵੀ ਜੇ ਕਿਸੇ ਇੱਕ ਦੋ ਨੰਬਰ ਕਰਕੇ ਮੈਰਿਟ ਤੋਂ ਰਹਿ ਵੀ ਗਏ ਬੱਚੇ ਹੋ ਤਾਂ ਟੈਨਸ਼ਨ ਨਹੀਂ ਲੈਣੀ, ਕਿਉਂਕਿ ਸਟ੍ਰੈਸ ਦੇ ਵਿੱਚ ਬੱਚਾ ਆਪਣੀ ਜਿਹੜੀ ਕੈਪੇਬਿਲਿਟੀ ਆ ਉਹ ਵੀ ਡਾਊਨ ਕਰ ਲੈਂਦਾ। ਸੋ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜੀ, ਟੀਚਰ ਸਾਹਿਬਾਨ ਦਾ ਸ਼ੁਕਰਗੁਜ਼ਾਰ ਹਾਂ, ਇਲਾਕਾ ਵਾਲਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਸਾਰਿਆਂ ਨੇ ਇਸ ਸਕੂਲ ਦੇ ਨਾਲ ਹਮੇਸ਼ਾ ਸਾਥ ਦਿੱਤਾ ਅਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹੇ ਹਾਂ, ਕਰਦੇ ਰਹਾਂਗੇ ਕਿ ਇੱਦਾਂ ਹੀ ਸਾਡੇ ਜਿਹੜੇ ਰਿਜ਼ਲਟ ਨੇ ਦੁਨੀਆ ਤੋਂ, ਪੰਜਾਬ ਤੋਂ ਨੰਬਰ ਵਨ ਆਉਣ ਅਤੇ ਨਾਲ ਹੀ ਦੂਸਰੇ ਖੇਤਰ ਦੇ ਵਿੱਚ ਵੀ ਅਸੀਂ ਖੇਡਾਂ ਹੋਣ, ਕੋ ਕਰੀਕੂਲਰ ਐਕਟੀਵਿਟੀ ਹੋਣ, ਉਹਦੇ ਵਿੱਚ ਵੀ ਸਕੂਲ ਹਮੇਸ਼ਾ ਤੋਂ ਹੀ ਅੱਗੇ ਰਿਹਾ।
ਪ੍ਰਿੰਸੀਪਲ ਪ੍ਰਿੰਸੀਪਲ ਸਾਹਿਬ, ਜਿਹੜੇ ਬੱਚਿਆਂ ਨੇ ਚੰਗੇ ਨੰਬਰ ਲਏ ਨੇ, ਮੈਰਿਟ ਦੇ ਵਿੱਚ ਆਏ ਨੇ, ਹਲਕੇ ਦੇ ਵਿੱਚ ਤੁਹਾਡਾ ਵੱਡਾ ਉਹਨਾਂ ਨੇ ਆਪਣਾ ਨਾਮ ਨਾ ਖੱਟਿਆ, ਸੰਸਥਾ ਦਾ ਨਾਮ ਉੱਚਾ ਕੀਤਾ, ਮਾਤਾ ਪਿਤਾ ਦਾ ਨਾਮ ਉੱਚਾ ਕੀਤਾ। ਕਈ ਵਾਰ ਬੱਚਿਆਂ ਨੇ ਗਾਹਾਂ ਫੀ ਵੱਖ-ਵੱਖ ਫੀਲਡ ਦੇ ਵਿੱਚ ਜਾਣਾ ਜਾਂ ਉਹਨਾਂ ਨੇ ਇਹੀ ਸਕੂਲ ਦੇ ਵਿੱਚ ਰਹਿ ਕੇ ਅੱਗੇ ਪੜ੍ਹਾਈ ਕਰਨੀ ਆ, ਕਿ ਇਹਨਾਂ ਬੱਚਿਆਂ ਨੂੰ ਕੋਈ ਤੁਹਾਡੀ management committee special fees concession ਜਾਂ ਕੋਈ ਗਿਫਟ ਦੇ ਤੌਰ 'ਤੇ ਕੁਛ ਪ੍ਰੋਵਾਈਡ ਕਰਵਾ ਰਹੀ ਹੈ?
ਇਹ ਬਹੁਤ ਵਧੀਆ ਸਵਾਲ ਕਰਿਆ ਜੀ। ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਅਸੀਂ ਮੈਨੇਜਮੈਂਟ ਨਾਲ ਸਾਨੂੰ ਇਹ ਹੁਕਮ ਹੋਇਆ ਹੋਇਆ ਕਿ ਜਿਹੜਾ ਬੱਚਾ ਮੈਰਿਟ 'ਚ ਆਏਗਾ, ਉਹ ਨੈਕਸਟ ਦੋ ਸਾਲ ਦੇ ਲਈ ਉਹ ਫ੍ਰੀ ਆਫ ਕਾਸਟ ਪੜ੍ਹੇਗਾ। ਉਹ ਬੱਚੇ ਤੋਂ ਨਾ ਕੋਈ ਮੰਥਲੀ ਫੀਸ, ਨਾ ਕੋਈ ਸਾਲਾਨਾ ਫੀਸ ਨਹੀਂ ਲਈ ਜਾਏਗੀ। ਸਿਰਫ ਵੈਨ ਫੀਸ ਹੈ ਜਿਹੜੀ, ਅਗਰ ਬੱਚਾ ਵੈਨ ਫੀਸ 'ਚ ਆਉਂਦਾ ਤਾਂ ਉਹ ਲਈ ਜਾਏਗੀ।
ਅਖੀਰ ਵਿੱਚ ਬੱਚੇ ਕਈ ਵਾਰ ਨਾ ਇਹ ਪਤਿਤਪਣੇ 'ਚ ਪੈ ਜਾਂਦੇ ਨੇ ਜਾਂ ਕਈ ਬੱਚੇ ਨਸ਼ੇ ਦੇ ਵਿੱਚ ਪੈ ਜਾਂਦੇ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਜਾਂ ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ?
ਇਹ ਜਿਹੜੀ ਪ੍ਰੋਬਲਮ ਆਉਂਦੀ ਹੈ ਜ਼ਿਆਦਾ ਪਲੱਸ ਟੂ ਜਿਹੜੀ ਆਊਟਗੋਇੰਗ ਕਲਾਸ ਆ ਉਹਨਾਂ ਦੇ ਵਿੱਚ ਆਉਂਦੀ ਆ। ਜਦ ਤੱਕ ਬੱਚੇ ਸਾਡੇ ਕੋਲ ਰਹਿੰਦੇ ਨੇ, ਬੱਚੇ ਬਹੁਤ ਵਧੀਆ ਰਹਿੰਦੇ ਨੇ। ਕਈ ਵਾਰ ਜਦੋਂ ਸਾਨੂੰ ਪਾਸ ਆਊਟ ਕਰਕੇ ਇੱਥੋਂ ਜਾਂਦੇ ਨੇ ਤਾਂ ਕੁਛ ਕੁ ਪ੍ਰੋਬਲਮਸ ਆਉਂਦੀਆਂ ਨੇ, ਪਰ ਕੰਪੈਰੀਟਿਵਲੀ ਜਦੋਂ ਮੈਂ ਦੇਖਦਾ ਜਿਹੜੇ ਮੇਰੇ ਬੱਚੇ ਨੇ, ਉਹਨਾਂ ਨੂੰ ਇੰਨੇ ਕੁ ਚੰਗੇ ਸਕੂਲ ਵੱਲੋਂ, ਮਾਤਾ ਪਿਤਾ ਵੱਲੋਂ ਅੱਛੇ ਸੰਸਕਾਰ ਮਿਲੇ ਹੁੰਦੇ ਨੇ ਕਿ ਉਹ ਪਤਿਤ ਪੁਣੇ ਵੱਲ ਨਹੀਂ ਜਾਂਦੇ ਹੈਗੇ। ਫਿਰ ਵੀ ਜਦੋਂ ਬੱਚੇ ਇੱਥੋਂ ਜਾਂਦੇ ਨੇ, ਅੱਜ ਵੀ ਮੈਂ ਇਹਨਾਂ ਬੱਚਿਆਂ ਨਾਲ ਇਹ ਗੱਲ ਕਰਦਾ ਸੀ ਕਿ ਬੱਚਿਓ, ਹੁਣ ਤੁਸੀਂ ਪਲੱਸ ਟੂ ਤੋਂ ਬਾਅਦ ਬਾਹਰ ਜਾਣਾ, ਕਿਸੇ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਡੀਆ, ਕਿਤੇ ਨਾ ਕਿਤੇ ਤੁਸੀਂ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਜਾਣਾ।
ਵੀ ਤੁਸੀਂ ਇਹ ਸਮਝਣਾ ਕਿ ਤੁਹਾਡੇ ਨਾਲ ਸਕੂਲ ਦੀ ਤੇ ਤੁਹਾਡੇ ਪੇਰੈਂਟਸ ਦੀ ਜਿਹੜੀ ਇੱਜ਼ਤ ਆ, ਉਹ ਨਾਲ ਨਾਲ ਚੱਲਦੀ ਆ। ਜਿੰਨੇ ਵਧੀਆ ਇੱਥੇ ਬਣ ਕੇ ਰਹੇ ਹੋ ਤੁਸੀਂ ਬੱਚਿਓ, ਫਿਊਚਰ ਵਿੱਚ ਵੀ ਇੱਦਾਂ ਹੀ ਬਣ ਕੇ ਰਹਿਣਾ, ਤਾਂ ਕਿ ਸਾਡਾ ਮਾਣ ਆ ਜਿਹੜਾ ਉਹ ਇੱਦਾਂ ਹੀ ਤੁਹਾਡੇ 'ਤੇ ਬਣਿਆ ਰਹੇ।
ਤੁਹਾਡੇ ਟੇਬਲ ਤੋਂ ਬੱਚਿਆਂ ਨੂੰ ਕੀ ਸੰਦੇਸ਼ ਹੁੰਦਾ ਕਿ ਉਹ ਆਈਲੈਟਸ ਕਰਕੇ ਬਾਹਰ ਜਾਣ ਜਾਂ ਫਿਰ ਇਹੀ ਦੇਸ਼ ਦੇ ਵਿੱਚ ਰਹਿ ਕੇ ਕੋਈ ਚੰਗੇ ਅਫਸਰ ਬਣਨ?
ਮੈਂ ਪਰਸਨਲੀ ਸਮਝਦਾ ਕਿ ਜਿਹੜੀ ਤਾਂ ਇਹ ਚੁਆਇਸ ਆ, ਇਹ ਹੌਲੀ ਹੌਲੀ ਬੱਚੇ 'ਤੇ ਛੱਡ ਦੇਣੀ ਚਾਹੀਦੀ ਆ, ਵੀ ਬੱਚੇ ਦੀ ਜੋ ਇੱਛਾ ਉਹਦੇ ਮੁਤਾਬਕ ਕਰਨਾ ਚਾਹੀਦਾ। As a Punjabi, as a educationist, ਇਹ ਜ਼ਰੂਰ ਮੇਰਾ ਮਕਸਦ ਵੀ ਰਹਿੰਦਾ ਅਤੇ ਬੱਚਿਆਂ ਨੂੰ ਮੋਟੀਵੇਟ ਵੀ ਕਰੀਦਾ ਵੀ ਜੋ ਪੰਜਾਬ ਦੀ ਧਰਤੀ 'ਚ ਜੋ ਇੱਥੇ ਰਹਿ ਕੇ ਤੁਸੀਂ ਕਰ ਕਰ ਸਕਦੇ ਹੋ, ਜ਼ਿੰਦਗੀ ਸਕਸੈਸ ਹਾਸਲ ਕਰ ਸਕਦੇ ਹੋ, ਤਾਂ ਉਹਦੇ ਵਰਗੀ ਰੀਸ ਨਹੀਂ। ਛੋਟੇ ਹੋਣ ਤੋਂ ਲੈ ਕੇ ਹੁਣ ਤੱਕ ਸਾਨੂੰ ਇਸ ਧਰਤੀ ਨੇ, ਇਸ ਦੇਸ਼ ਨੇ ਬਹੁਤ ਕੁਛ ਦਿੱਤਾ। ਜਦੋਂ ਕੁਛ ਸਾਡੀ ਵਾਰੀ ਆਉਂਦੀ ਆ, ਅਸੀਂ ਕੁਛ ਵਾਪਸ ਕਰ ਸਕੀਏ ਸਾਡੇ ਨੇਸ਼ਨ ਨੂੰ, ਸਾਡੇ ਸਟੇਟ ਨੂੰ, ਸਾਡੇ ਧਰਮ ਨੂੰ, ਉਦੋਂ ਸਾਡੇ ਬੱਚੇ ਬਾਹਰ ਚਲੇ ਜਾਂਦੇ ਨੇ। ਸੋ ਮੈਂ ਹਮੇਸ਼ਾ ਬੱਚਿਆਂ ਨੂੰ ਮੋਟੀਵੇਟ ਕਰਦਾ ਕਿ ਇੱਥੇ ਰਹੋ, ਤਾਂ ਕਿ ਤੁਸੀਂ ਜਿਹੜਾ ਇਹ ਪੰਜਾਬ, ਇੰਡੀਆ ਸਾਡਾ ਦੇਸ਼ ਆ, ਇਹਦੀ ਤਰੱਕੀ 'ਚ ਆਪਣਾ ਬਣਦਾ ਯੋਗਦਾਨ ਆ ਜਿਹੜਾ ਉਹ ਬੱਚਿਓ ਤੁਸੀਂ ਜ਼ਰੂਰ ਪਾ ਸਕੋ।
ਪ੍ਰਿੰਸੀਪਲ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਸਾਡੇ ਸਕੂਲ ਨੂੰ ਮੈਰਿਟ ਵਾਲਾ ਸਕੂਲ ਆਖਦੇ ਨੇ, ਕੋਈ ਮੈਰਿਟ ਵਾਲਾ ਸਕੂਲ ਹਲਕੇ ਦੇ ਵਿੱਚ ਕਹਾਉਣਾ ਛੋਟੀ ਗੱਲ ਨਹੀਂ। ਕਿਸ ਤਰ੍ਹਾਂ ਤਿਆਰ ਕਰਦੇ ਹੋ ਇਹ ਪਨੀਰੀ ਨੂੰ? ਕੋਈ ਸਪੈਸ਼ਲ ਕੋਚਿੰਗ ਦਿੰਦੇ ਹੋ ਕਿ ਉਹ ਬੱਚੇ ਮੈਰਿਟ ਦੇ ਵਿੱਚ ਆਉਂਦੇ ਨੇ?
ਇੱਕ ਤਾਂ ਜੀ ਅਸੀਂ ਸੈਪਟੰਬਰ ਤੋਂ ਬਾਅਦ ਜਦੋਂ ਸਾਡੀ ਫਸਟ ਟਰਮ ਹੋ ਜਾਂਦੀ ਆ, ਅਸੀਂ ਬੱਚਿਆਂ ਨੂੰ ਕੈਟਾਗਰਾਈਜ਼ ਕਰ ਲੈਂਦੇ ਹਾਂ। ਉਸ ਤੋਂ ਬਾਅਦ ਫਿਰ ਜਿਹੜੇ ਬਹੁਤ ਵੀਕ ਬੱਚੇ ਨੇ, ਉਹਨਾਂ ਦਾ ਜ਼ੀਰੋ ਪੀਰੀਅਡ ਲੱਗਦਾ ਫ੍ਰੀ ਆਫ ਕਾਸਟ। ਅੱਜ ਤੱਕ ਕਦੇ ਅਸੀਂ ਕਿਸੇ ਪੇਰੈਂਟਸ ਤੋਂ ਕੋਈ ਚਾਰਜ ਨਹੀਂ ਲਿਆ ਜ਼ੀਰੋ ਪੀਰੀਅਡ ਦਾ। ਅਤੇ ਜਿਹੜੇ ਬ੍ਰਿਲੀਅੰਟ ਬੱਚੇ ਨੇ, ਮੈਰਿਟ ਵਾਲੇ ਬੱਚੇ ਨੇ, ਉਹਨਾਂ ਨੂੰ ਅਸੀਂ ਅਲੱਗ ਤੋਂ ਸਪੈਸ਼ਲ ਉਹਨਾਂ ਦੀ ਜਿਹੜੀ ਕੋਚਿੰਗ ਆ ਸਟਾਰਟ ਕਰ ਦਿੰਦੇ ਹਾਂ। ਇਸ ਦੇ ਨਾਲ ਨਾਲ ਮੈਨੂੰ ਪਰਸਨਲੀ ਇਹ ਲੱਗਦਾ ਵੀ ਜਿੱਥੇ ਤੁਸੀਂ ਬੱਚੇ ਨੂੰ ਐਕੈਡੈਮਿਕਲੀ ਸਟਰੋਂਗ ਕਰਦੇ ਹੋ, ਉੱਥੇ ਉਹਨੂੰ ਮੋਟੀਵੇਸ਼ਨਲ ਦੀ ਮੋਟੀਵੇਸ਼ਨ ਦੀ ਬਹੁਤ ਲੋੜ ਹੁੰਦੀ ਆ। ਸੋ ਮੇਰੀ ਜਿਹੜੀ ਟੀਮ ਆ, ਪਰਮਾਤਮਾ ਦੀ ਕਿਰਪਾ ਨਾਲ ਇਹ ਟੀਚਰਸ ਮੈਨੂੰ ਮਿਲੇ ਨੇ, ਬਹੁਤ ਆਲਾ ਦਰਜੇ ਦੇ ਟੀਚਰਸ ਨੇ ਸਾਰੇ ਹੀ। ਅਤੇ ਮੇਰੀ ਇਹ ਕੋਸ਼ਿਸ਼ ਰਹਿੰਦੀ ਆ ਕਿ ਮੈਂ ਬੱਚਿਆਂ 'ਚ ਵਿਚਰਾਂ, ਅਤੇ ਜਦੋਂ ਵੀ ਮੈਨੂੰ ਇਹ ਬੱਚੇ ਮਿਲਦੇ ਨੇ, ਸਾਲ 'ਚ ਪਤਾ ਹੀ ਨਹੀਂ ਕਿੰਨੀ ਕੁ ਵਾਰੀ ਮੈਂ ਇਹਨਾਂ ਨੂੰ ਆਪਣੇ ਆਫਿਸ 'ਚ ਬੁਲਾ ਕੇ, ਤੁਰਿਆ ਜਾਂਦਾ ਰਸਤੇ 'ਚ ਬੱਚਿਆਂ ਨੂੰ ਰੋਕ ਕੇ ਉਹਨਾਂ ਨੂੰ ਜ਼ਰੂਰ ਮੋਟੀਵੇਸ਼ਨ ਕਰਨਾ, ਉਹਨਾਂ ਨੂੰ ਜ਼ਰੂਰ ਇੱਦਾਂ ਦੀ ਉਹਨਾਂ ਦੇ ਅੰਦਰ ਇੱਕ ਚੰਗਿਆੜੀ ਪੈਦਾ ਕਰ ਦੇਣੀ ਆ ਕਿ ਉਹ ਬੱਚਿਆਂ ਨੂੰ ਆਪਣੇ ਆਪ ਨੂੰ ਪਿਆਰ ਹੁੰਦਾ, ਆਪਣੇ ਆਪ 'ਚ ਉਹਨਾਂ ਨੂੰ ਗੁੱਡ ਫੀਲ ਹੁੰਦਾ ਅਤੇ ਉਹ ਲੱਗਦਾ ਕਿ ਨਹੀਂ ਵੀ ਨਾਓ it's my turn ਕਿ ਮੈਂ ਨਾਮ ਨਾ ਖੱਟਾਂ, ਜਿੱਥੇ ਆਪਣਾ ਆਪਣੇ ਮਾਪਿਆਂ ਦਾ, ਉੱਥੇ ਹੀ ਸਕੂਲ ਅਤੇ ਨਗਰ ਦਾ ਵੀ ਮੈਂ ਨਾਮ ਰੋਸ਼ਨ ਕਰਾਂ। ਅਤੇ ਮੈਂ ਫੀਲ ਵੀ ਕਰਦਾ ਹੁੰਦਾ ਕਿ ਬੱਚਿਆਂ ਦੇ ਅੰਦਰ ਜਦੋਂ ਮੈਂ ਕੁਛ ਗੱਲਾਂ ਕਹਿਣਾ, ਉਹਨਾਂ ਨੂੰ ਮੋਟੀਵੇਟ ਕਰਦਾ, ਤਾਂ ਉਹ ਬੱਚਿਆਂ ਦੀਆਂ ਨਾ ਆਈਜ਼ ਤੋਂ ਝਲਕ ਰਿਹਾ ਹੁੰਦਾ ਕਿ ਬੱਚੇ ਨੇ ਜਿਹੜੇ ਇਹ ਬੜੇ ਮੋਟੀਵੇਟ ਹੋ ਰਹੇ ਨੇ ਅਤੇ ਜ਼ਰੂਰ ਕੁਛ ਨਾ ਕੁਛ ਕਰਨਗੇ। ਸੋ ਇਹ ਸਾਰੀਆਂ ਗੱਲਾਂ ਰਲ ਮਿਲ ਕੇ ਜੋ ਨਤੀਜਾ ਤੁਹਾਡੇ ਸਾਹਮਣੇ ਆ ਜੀ, ਇਲਾਕਾ ਦੇ ਸਾਹਮਣੇ ਆ।
ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਮੈਰਿਟ ਦੇ ਵਿੱਚ ਆਏ ਨੇ ਔਰ ਟੋਪਰ ਵੀ ਆਏ ਨੇ। ਕਈ ਬੱਚੇ ਨਾਈਨਟੀ ਫਾਈਵ ਪਰਸੈਂਟ ਮਾਰਕਸ ਦੇ ਪਲੱਸ ਮਾਰਕਸ ਆਏ ਨੇ। ਇਸ ਦੇ ਵਿੱਚ ਉਹਨਾਂ ਦੇ ਪੇਰੈਂਟਸ ਦਾ, ਸਕੂਲ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਗੁਰਦੀਪ ਸਿੰਘ ਅਤੇ ਸਮੁੱਚੀ ਸਕੂਲ ਦੀ ਸਟਾਫ ਦਾ ਬਹੁਤ ਵੱਡਾ ਰੋਲ ਆ। ਬੱਚਿਆਂ ਨੇ ਬਹੁਤ ਮਿਹਨਤ ਕਰਕੇ ਇੱਕ ਸਾਲ ਦੇ ਵਿੱਚ ਇਸ ਸਕੂਲ ਦਾ ਨਾਮ ਰੌਸ਼ਨ ਕੀਤਾ ਔਰ ਮੈਨੂੰ ਆਉਣ ਵਾਲੇ ਸਮੇਂ 'ਚ ਪੂਰੀ ਆਸ ਆ ਵੀ ਇਹ ਸਕੂਲ ਇਸੇ ਤਰ੍ਹਾਂ ਤਰੱਕੀ ਦੇ ਰਾਹ ਦੇ ਉੱਤੇ ਚੱਲਦਾ ਰਹੇਗਾ।
ਪਰ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਨੇ ਪੜ੍ਹਾਈ ਦੇ ਵਿੱਚ ਮੱਲਾਂ ਮਾਰੀਆਂ ਨੇ, ਤੁਸੀਂ ਇਹਨਾਂ ਦੇ ਰਿਜ਼ਲਟ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਅ, ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ senior secondary public school Manji Sahib quota ਇੱਕ ਪ੍ਰਮੁੱਖ ਵਿੱਦਿਆ ਦਾ ਇੱਕ ਵਿੱਦਿਆ ਦੀ ਸੰਸਥਾ ਹੈ, ਜਿਹਦੇ ਵਿੱਚ ਵਿਦਿਆਰਥੀਆਂ ਨੇ ਬਹੁਤ ਵੱਡੇ ਪੱਧਰ 'ਤੇ ਇਸ ਸਾਲ ਬੋਰਡ ਦੇ ਵਿੱਚ ਨਤੀਜੇ ਬੋਰਡ ਦੇ ਨਤੀਜਿਆਂ ਵਿੱਚ ਅ, ਉੱਚ ਪ੍ਰਾਪਤੀਆਂ ਕੀਤੀਆਂ ਨੇ। ਇਹਦਾ ਸਿਹਰਾ ਸਕੂਲ ਦੇ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਅਤੇ ਸਕੂਲ ਦੇ ਅਧਿਆਪਕਾਂ ਨੂੰ ਜਾਂਦਾ ਹੈ ਅਤੇ ਟਰੱਸਟ ਵੱਲੋਂ ਪ੍ਰਧਾਨ ਜੀ ਸਰਦਾਰ ਰਮਿੰਦਰ ਸਿੰਘ ਲਿਬੜਾ ਵੱਲੋਂ, ਆਪਣੇ ਵੱਲੋਂ ਮੈਂ ਸਾਰੇ ਸਕੂਲ ਦੇ ਅਧਿਆਪਕਾਂ, ਬੱਚਿਆਂ ਦੇ ਮਾਪਿਆਂ ਅਤੇ ਪ੍ਰਿੰਸੀਪਲ ਸਾਹਿਬ ਨੂੰ ਮੁਬਾਰਕਬਾਦ ਦਿੰਦਾ। ਕਲਾ ਅਤੇ ਸੱਭਿਆਚਾਰਕ ਸਰਗਰਮੀਆਂ ਦੇ ਖੇਤਰ ਵਿੱਚ ਵੀ ਇਹ ਸਕੂਲ ਨੇ ਇਕੱਲਾ ਇਸ ਇਲਾਕੇ 'ਚ ਨਹੀਂ ਬਲਕਿ ਪੰਜਾਬ ਵਿੱਚ ਆਪਣਾ ਅਲੱਗ ਸਥਾਨ ਬਣਾਇਆ। ਇਹਦੇ ਵਾਸਤੇ ਪ੍ਰਿੰਸੀਪਲ ਦਾ ਜੋ ਅਧਿਆਪਨ ਸਟਾਫ ਹੈ ਅਤੇ ਪ੍ਰਿੰਸੀਪਲ ਸਾਹਿਬ ਨੇ, ਉਹ ਵਧਾਈ ਦੇ ਪਾਤਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਕੋਟਾਂ ਵਿਖੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਲਈ ਉਹਨਾਂ ਦੀ ਅਤੇ ਉਹਨਾਂ ਨੂੰ ਦਲੇਰੀ ਦੇਣ ਲਈ ਅੱਜ ਸਾਡੇ ਟਰੱਸਟ ਦੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਅਤੇ ਮੈਂ ਵੀ ਆਇਆ ਹੋਇਆ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਜ਼ਿਆਦਾ ਗਿਣਤੀ ਵਿੱਚ ਬੱਚੇ ਇਸ ਸਕੂਲ ਦੇ ਜਿਹੜੇ ਨੇ ਉਹ ਅੱਛੇ ਨੰਬਰ ਲੈ ਕੇ, ਪਚਾਨਵੇਂ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਉਹਨਾਂ ਨੇ ਇਮਤਿਹਾਨ ਪਾਸ ਕੀਤੇ ਨੇ। ਸਕੂਲ ਬਹੁਤ ਚੜ੍ਹਦੀ ਕਲਾ 'ਚ ਹੈ। ਪ੍ਰਿੰਸੀਪਲ ਸਾਹਿਬ, ਸਟਾਫ ਦੀ ਮਿਹਨਤ, ਬੱਚੇ ਅਤੇ ਉਸੇ ਤਰ੍ਹਾਂ ਉਹਨਾਂ ਦੇ ਪੇਰੈਂਟਸ ਦੀ ਮਿਹਨਤ ਵੀ ਜਿਹੜੀ ਆ, ਉਹਦੇ ਨਾਲ ਇਹ ਨਤੀਜੇ ਜਿਹੜੇ ਨੇ ਅੱਛੇ ਆਉਂਦੇ ਨੇ। ਬੜੇ ਮਾਣ ਦੀ ਗੱਲ ਹੈ, ਇਲਾਕੇ ਵਿੱਚ ਇਹ ਸਕੂਲ ਬਹੁਤ ਬੁਲੰਦੀਆਂ 'ਤੇ ਚੜ੍ਹ ਰਿਹਾ। ਅਸੀਂ ਅਰਦਾਸ ਕਰਦੇ ਹਾਂ ਬੱਚੇ ਹੋਰ ਪ੍ਰਾਪਤੀਆਂ ਅੱਛੀਆਂ ਕਰਨ, ਅੱਗੋਂ ਮੈਰਿਟ 'ਚ ਆਉਣ ਅਤੇ ਬਾਕੀ ਸਰਗਰਮੀਆਂ ਜਿਹੜੀਆਂ ਇਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਵਾਹਿਗੁਰੂ।
ਪਲੱਸ ਟੂ ਆਰਟਸ ਦੇ ਵਿੱਚੋਂ ਅਠਾਸੀ ਪੁਆਇੰਟ ਅੱਠ ਪਰਸੈਂਟ ਹਾਸਿਲ ਕੀਤੇ ਨੇ।
ਤੁਸੀਂ ਬੇਟਾ ਇਹਦਾ ਜਿਹੜਾ ਸਿਹਰਾ ਕਿਹਨੂੰ ਦਿੰਦੇ ਹੋ?
ਸਾਡੇ ਸਕੂਲ ਦੇ ਪ੍ਰਿੰਸੀਪਲ ਸਰ ਨੂੰ ਅਤੇ ਟੀਚਰਸ ਨੂੰ ਅਤੇ ਸਾਡੇ ਪੇਰੈਂਟਸ ਨੂੰ ਅਤੇ ਸਾਡੀ ਆਪਦੀ ਖੁਦ ਦੀ ਮਿਹਨਤ ਵੀ ਆ, ਜਿਨ੍ਹਾਂ ਮਤਲਬ ਕਿ ਜਿਹਦੇ ਸਦਕਾ ਅਸੀਂ ਇੰਨੇ ਵਧੀਆ ਨੰਬਰ ਲੈ ਸਕੇ ਹਾਂ।
ਅੱਗੇ ਬੇਟਾ ਭਵਿੱਖ ਦੇ ਵਿੱਚ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਵੈਬ ਡਿਵੈਲਪਰ ਬਣਨਾ ਚਾਹੁੰਦੀ ਹਾਂ and software engineer we, but ਉਹ ਉਹਦੇ 'ਤੇ ਡਿਪੈਂਡ ਆ ਕਿ ਜਿਹੜੀ ਸਟਰੀਮ ਦੇ ਵਿੱਚ ਮੈਨੂੰ ਐਡਮਿਸ਼ਨ ਮਿਲੇਗੀ ਅਤੇ ਫਿਰ ਉਹਦੇ ਅਕੋਰਡਿੰਗ ਹੋਏਗਾ।
ਤੇ ਬੇਟਾ, ਜਿਹੜੇ ਤੁਸੀਂ ਇੰਨੇ ਚੰਗੇ ਨੰਬਰ ਲਏ ਨੇ, ਇਹਦੇ ਲਈ ਤੁਸੀਂ ਕਿੰਨੀ ਮਿਹਨਤ ਕਰਦੇ ਰਹੇ ਹੋ? ਕਿੰਨਾ ਟਾਈਮ ਤੁਸੀਂ ਪੜ੍ਹਾਈ ਨੂੰ ਦਿੰਦੇ ਰਹੇ ਹੋ?
ਸਰ, ਜਿੱਦਾਂ ਸਕੂਲ ਦੇ ਵਿੱਚੋਂ ਕੰਮ ਮਿਲਦਾ ਸੀਗਾ, ਉਹ ਘਰੇ ਜਾ ਕੇ ਰਿਵਾਈਜ਼ ਕਰ ਲੈਂਦੇ ਸੀਗੇ ਅਤੇ ਜਦੋਂ ਜਿੱਦਾਂ ਪ੍ਰੀ ਬੋਰਡ ਵਗੈਰਾ ਹੁੰਦੇ ਸੀ, ਐਫ ਏ ਐਫ ਏ ਦੇ ਐਗਜ਼ਾਮ, ਐਸ ਏ ਦੇ ਐਗਜ਼ਾਮ, ਤਾਂ ਉਹਦੇ ਅਕੋਰਡਿੰਗ ਪੰਜ ਛੇ ਘੰਟੇ ਮਿਹਨਤ ਕਰਕੇ ਮਤਲਬ ਵਧੀਆ ਨੰਬਰ ਲੈ ਲੈਂਦੇ ਸੀ।
ਕੀ ਬੇਟਾ ਤੁਸੀਂ ਕੋਈ ਐਕਸਟਰਾ ਕਲਾਸ ਜਾਂ ਟਿਊਸ਼ਨ ਵਗੈਰਾ ਦੀ ਕੋਚਿੰਗ ਵੀ ਪ੍ਰੋਵਾਈਡ ਕਰਵਾਈ ਹੈ ਕਿਸੇ ਤੋਂ?
ਹਾਂਜੀ, ਮੈਂ ਮੈਥਸ ਦੇ ਵਿੱਚ ਟਿਊਸ਼ਨ ਰੱਖੀ ਸੀਗੀ ਤਿੰਨ ਮਹੀਨਿਆਂ ਦੇ ਲਈ।
ਤੁਹਾਡੇ ਕਿਹੜੇ ਕਿਹੜੇ ਸਬਜੈਕਟ ਸੀਗੇ?
ਮੇਰੇ ਕੋਲ ਸੀਗੀ ਆਰਟਸ ਦੇ ਵਿੱਚ ਮੈਥ ਸੀਗਾ, ਇਲੈਕਟਿਵ ਇੰਗਲਿਸ਼ ਸੀਗੀ।
ਮੈਥ ਤੇ ਇਲੈਕਟਿਵ ਇੰਗਲਿਸ਼ ਦੇ ਵਿੱਚੋਂ ਕਿੰਨੇ ਨੰਬਰ ਆਏ ਨੇ?
ਮੇਰੇ ਮੈਥਸ ਦੇ ਵਿੱਚੋਂ ਤਾਂ ਸੈਵਨਟੀ ਵਨ ਹੀ ਆਏ ਨੇ, ਇਲੈਕਟਿਵ ਇੰਗਲਿਸ਼ ਦੇ ਵਿੱਚੋਂ ਏਟੀ ਫੋਰ ਆਏ ਨੇ।
ਜਿਹੜੇ ਬੱਚੇ ਹੁਣ ਅੱਗੇ ਸਕੂਲ ਦੇ ਅੱਠਵੀਂ ਕਲਾਸ ਦੇ, ਦਸਵੀਂ ਕਲਾਸ ਦੇ ਆ ਰਹੇ ਨੇ, ਫਿਊਚਰ ਤੁਹਾਡੇ ਸਕੂਲ ਦਾ ਸਟਾਰ, ਇਹਨਾਂ ਨੂੰ ਤੁਸੀਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹੀ ਕਿ ਵੀ ਸਕੂਲ ਦੇ ਟੀਚਰਸ ਵਗੈਰਾ ਨਾ ਬਹੁਤ ਵਧੀਆ ਨੇ ਆਪਣੇ ਅਤੇ ਪ੍ਰਿੰਸੀਪਲ ਸਰ ਵੀ ਬਹੁਤ ਹੈਲਪ ਕਰਦੇ ਨੇ ਬੱਚਿਆਂ ਦੀ। ਸੋ ਮਿਹਨਤ ਕਰੋ, ਚੰਗੇ ਨੰਬਰ ਲਓ, ਆਪਣੇ ਘਰਦਿਆਂ ਦਾ ਅਤੇ ਸਕੂਲ ਦਾ ਨਾਮ ਰੌਸ਼ਨ ਕਰੋ।
ਕੀ ਬੇਟਾ ਤੁਸੀਂ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਭਾਗ ਲੈਂਦੇ ਰਹੇ ਹੋ?
ਹਾਂਜੀ, ਸਾਡੇ ਸਕੂਲ ਵਿੱਚ ਸਪੋਰਟ ਮੀਟ ਸੀਗੀ, ਉਦੋਂ ਵੀ ਅਸੀਂ ਹਰ ਇੱਕ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ ਅਤੇ ਜਿੱਦਾਂ ਸਕੂਲ ਦੇ ਵਿੱਚ ਕਈ ਵਾਰ ਆਪਾਂ ਨੂੰ ਬਾਹਰ ਲੈ ਕੇ ਜਾਂਦੇ ਹੁੰਦੇ ਨੇ ਕੰਪੀਟੀਸ਼ਨ ਦੇ ਲਈ, ਅਤੇ ਸਾਡੀ ਟੀਮ ਬਣਦੀ ਸੀਗੀ ਟਗ ਆਫ ਵਾਰ ਦੀ, ਅਤੇ ਅਸੀਂ ਉਹਦੇ ਵਿੱਚੋਂ ਵੀ ਫਸਟ ਪੋਜੀਸ਼ਨ ਲੈ ਕੇ ਸਕੂਲ ਆਏ ਸੀ।
First of all, very good morning, sir. ਮੇਰਾ ਨਾਮ ਹਰਮਨਵੀਰ ਕੌਰ ਆ ਅਤੇ ਮੈਂ ਆਰਟਸ ਦੇ ਵਿੱਚੋਂ ਨਾਈਨਟੀ ਟੂ ਪਰਸੈਂਟ ਗੇਨ ਕੀਤੇ ਆ।
ਤੇ ਇਹਦਾ ਸਿਹਰਾ ਜਿਹੜਾ ਤੁਸੀਂ ਕਿਹਨੂੰ ਦਿੰਦੇ ਹੋ?
Of course to my brilliant teachers ਅਤੇ ਪ੍ਰਿੰਸੀਪਲ ਸਰ ਨੂੰ। ਟੀਚਰਸ ਤਾਂ ਇੱਥੋਂ ਦੇ ਮਤਲਬ ਇੰਨੇ ਵਧੀਆ ਨੇ ਨਾ, ਮੈਂ ਕੁਛ ਕਹਿ ਹੀ ਨਹੀਂ ਸਕਦੀ। ਮਤਲਬ ਮੈਂ ਇੰਨੀ ਵੀਕ ਸਟੂਡੈਂਟ ਸੀਗੀ, ਏਟਥ ਦੇ ਵਿੱਚ ਮੇਰੇ ਸੈਵਨਟੀ ਪਰਸੈਂਟ ਦੇ ਨੀਅਰ ਬਾਏ ਸੀਗੇ ਅਤੇ ਹੁਣ ਮੈਨੂੰ ਉਮੀਦ ਵੀ ਨਹੀਂ ਸੀਗੀ ਕਿ ਮੈਂ ਮੈਨੂੰ ਆਹ ਮੇਰਾ ਜਿਹੜਾ ਟੈਲੈਂਟ ਸੀ ਪੜ੍ਹਨ ਦਾ, ਇਹ ਇੱਥੇ ਆ ਕੇ, ਆਹ ਸਕੂਲ ਦੇ ਵਿੱਚ ਆ ਕੇ ਸਾਰਿਆਂ ਦੇ ਸਾਹਮਣੇ ਆਇਆ ਵਾ ਅਤੇ ਮੈਂ ਇੰਨੇ ਪ ਵਧੀਆ ਨੰਬਰ ਲਿੱਤੇ ਆ।
ਤੁਸੀਂ ਆਖਿਆ ਕਿ ਮੈਂ ਥੋੜ੍ਹਾ ਸਲੋ ਸੀਗੀ, ਕਿ ਇਹਨਾਂ ਟੀਚਰਾਂ ਦੀ ਮਤਲਬ ਬਹੁਤ ਵਧੀਆ ਅੱਛੀ ਵਿਧੀਆਂ ਨੇ, ਢੰਗ ਨੇ, ਮੈਥਡ ਨੇ, ਟ੍ਰੇਨਿੰਗਸ ਦਿੰਦੇ ਨੇ।
ਹਾਂਜੀ।
ਇਹਨਾਂ ਦਾ ਵੇ ਕਿਸ ਤਰ੍ਹਾਂ ਦਾ ਟ੍ਰੇਨਿੰਗ ਦੇਣ ਦਾ ਕਿ ਤੁਸੀਂ ਇੰਨੇ ਹੁਸ਼ਿਆਰ ਹੋ ਗਏ?
ਬਹੁਤ ਵਧੀਆ ਵਾ। ਬਹੁਤ ਵਧੀਆ ਵਾ, ਕਿਉਂਕਿ ਹੁੰਦਾ ਕੀ ਆ ਕਿ ਕਲਾਸ ਦੇ ਵਿੱਚ ਸਾਰੇ ਬੱਚੇ ਹੁੰਦੇ ਆ ਤਾਂ ਸਾਰਿਆਂ ਨੂੰ ਟੀਚਰਸ ਇੱਕ ਇੱਕ ਮਾਇਨੇ ਦੇ ਵਿੱਚ ਪੜ੍ਹਾਉਂਦੇ ਆ, ਹੈ ਨਾ, ਅਤੇ ਉਹ ਟੀਚਰ 'ਤੇ ਡਿਪੈਂਡ ਕਰਦਾ ਹੁੰਦਾ ਵੀ ਸਾਰਿਆਂ ਨੂੰ ਇੱਕੋ ਜਿਹਾ ਪੜ੍ਹਾਉਣਾ ਵਾ ਜਾਂ ਜਿਸ ਹਿਸਾਬ ਦਾ ਬੱਚਾ ਉਹਨੂੰ ਉਸ ਵੇ ਦੇ ਨਾਲ ਪੜ੍ਹਾਉਣਾ, ਹੈ ਨਾ। ਤਾਂ ਵੀਕ ਸਟੂਡੈਂਟਸ ਹੁੰਦੇ ਆ ਜਿਹੜੇ, ਕਈ ਟੀਚਰਸ ਉਹਨਾਂ ਨੂੰ ਇਗਨੋਰ ਕਰ ਦਿੰਦੇ ਆ। ਤਾਂ ਮੈਂ ਆਪਣੇ ਟੀਚਰਸ ਦਾ thanks ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਵੀਕ ਸਮਝ ਕੇ ਇਗਨੋਰ ਨਹੀਂ ਕੀਤਾ ਅਤੇ ਮੈਨੂੰ ਅੱਗੇ ਲੈ ਕੇ ਆਏ ਨੇ।
ਜ਼ਿੰਦਗੀ ਦੇ ਵਿੱਚ ਅੱਗੇ ਬੇਟਾ ਭਵਿੱਖ 'ਚ ਕੀ ਕਰਨਾ ਚਾਹੁੰਦੇ ਹੋ?
ਮੈਂ ਜੀ ਐਨ ਐਮ ਦੀ ਲਾਈਨ 'ਚ ਜਾਊਂਗੀ ਹੁਣ ਅਤੇ ਉਸ ਤੋਂ ਬਾਅਦ 'ਚ ਮੈਂ ਨਰਸਿੰਗ ਦੀ ਲਾਈਨ ਦੇ ਵਿੱਚ ਅੱਗੇ ਜਾਣਾ ਚਾਹੁੰਦੀ ਹਾਂ।
ਕਈਆਂ ਬੱਚਿਆਂ ਦਾ ਖਿਆਲ ਹੁੰਦਾ ਕਿ ਦਸ ਪਲੱਸ ਦੋ, ਉਸ ਤੋਂ ਬਾਅਦ ਆਈਲਟਸ ਕੀਤੀ ਤੇ ਜਹਾਜ਼ ਚੜ੍ਹ ਜਾਂਦੇ ਨੇ। ਕੀ ਤੁਹਾਡਾ ਵੀ ਇਸ ਤਰ੍ਹਾਂ ਦਾ ਇਰਾਦਾ ਹੈਗਾ? ਤੁਹਾਡੇ ਫੇਸ ਤੋਂ ਲੱਗ ਰਿਹਾ ਥੋੜਾ ਥੋੜਾ ਹੈ।
ਨਹੀਂ ਸਰ। ਨਹੀਂ ਸਰ, ਇੱਦਾਂ ਤਾਂ ਹੁੰਦਾ ਵਾ ਕਿਉਂਕਿ ਆਪਾਂ ਪਹਿਲਾਂ ਹੀ ਆਪਣੇ ਮਾਇੰਡ ਦੇ ਵਿੱਚ ਸੈੱਟ ਕੀਤਾ ਹੋਇਆ ਵਾ ਵੀ ਇੱਧਰ ਤਾਂ ਕੁਛ ਹੈ ਹੀ ਨਹੀਂ ਗਾ। ਤਾਂ ਪਹਿਲਾਂ ਆਪਾਂ ਨੂੰ ਬਾਹਰ ਨਿਕਲ ਕੇ ਦੇਖਣਾ ਪੈਂਦਾ ਵਾ, ਬਹੁਤ ਕੁਛ ਮਿਲ ਜਾਂਦਾ ਵਾ ਕਰਨ ਨੂੰ, ਇੱਕ ਵਾਰੀ ਕਰਕੇ ਦੇਖਣਾ ਚਾਹੀਦਾ ਵਾ।
ਅੱਛਾ, ਤੁਹਾਡੀ ਪੜ੍ਹਾਈ ਦੇ ਨਾਲ ਨਾਲ ਕੀ ਹੌਬੀਜ਼ ਨੇ?
ਹੋਬੀਜ਼ ਤਾਂ ਮੇਰੀਆਂ ਕੋਈ ਸਪੈਸ਼ਲ ਨਹੀਂ ਹੈਗੀਆਂ, ਬਟ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਸਪੋਰਟਸ ਦੇ ਵਿੱਚ ਹੈ ਨਾ ਮੇਰਾ ਇਹ ਟੈਲੈਂਟ ਵੀ ਹਿਡਨ ਹੀ ਸੀਗਾ ਹਾਲੇ ਤੱਕ। ਸਪੋਰਟਸ ਦੇ ਵਿੱਚ ਮੈਨੂੰ ਹੈ ਨਾ ਭੱਜਣ ਦੇ ਵਿੱਚ ਇੱਥੇ ਆ ਕੇ ਜਦੋਂ ਮੈਂ ਰਨਿੰਗ ਵਗੈਰਾ ਸਟਾਰਟ ਕੀਤੀ ਤਾਂ ਇੱਥੇ ਆ ਕੇ ਉਹ ਮੇਰਾ ਟੈਲੈਂਟ ਬਾਹਰ ਆਇਆ ਅਤੇ ਮੈਂ ਹੰਡਰਡ ਮੀਟਰ ਰੇਸ ਦੇ ਵਿੱਚ ਵੀ ਫਸਟ ਆਉਂਦੀ ਰਹੀ ਹਾਂ ਬਾਹਰਲੇ ਸਕੂਲਾਂ ਦੇ ਵਿੱਚ ਵੀ। ਉਹ ਮੈਨੂੰ ਇੱਥੇ ਆ ਕੇ ਹੀ ਜਦੋਂ ਇਹ ਲੈ ਕੇ ਗਏ ਤਾਂ ਪਤਾ ਲੱਗਿਆ ਵੀ ਮੈਂ ਵਧੀਆ ਕਰ ਸਕਦੀ ਹਾਂ।
That ਮੀਨ ਵੀ ਤੁਹਾਡੇ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਖੇਡਾਂ ਕਰਵਾਈਆਂ ਜਾਂਦੀਆਂ ਨੇ। ਬੇਟਾ, ਚਾਨਣਾ ਪਾਓ ਵੀ ਕਿਹੜੀਆਂ ਕਿਹੜੀਆਂ ਖੇਡਾਂ ਕਰਵਾਈਆਂ ਜਾਂਦੀਆਂ ਨੇ ਜਿਹਦੇ ਵਿੱਚ ਬੱਚੇ ਮੱਲਾਂ ਮਾਰਦੇ ਨੇ?
ਹਾਂਜੀ। ਸਰ, ਸਾਡੇ ਸਕੂਲ ਦੇ ਵਿੱਚ ਬਹੁਤ ਸਾਰੀਆਂ ਖੇਡਾਂ ਕਰਾਈਆਂ ਜਾਂਦੀਆਂ ਨੇ। ਇੱਕ ਤਾਂ ਸਕੂਲ ਲੈਵਲ 'ਤੇ ਵੀ ਕਰਵਾਈਆਂ ਜਾਂਦੀਆਂ ਨੇ, ਲਾਈਕ ਸਪੋਰਟਸ ਮੀਟ ਹੁੰਦਾ ਵਾ। ਉਹ ਤੋਂ ਇਲਾਵਾ ਇਹ ਸਕੂਲ ਦੇ ਸਾਨੂੰ ਬਾਹਰ ਵੀ ਦੂਜੇ ਸਕੂਲਾਂ ਵਿੱਚ ਵੀ ਲੈ ਕੇ ਜਾਂਦੇ ਆ, ਜਿਹਦੇ ਨਾਲ ਸਾਨੂੰ ਬਹੁਤ ਵਧੀਆ ਸਿੱਖਣ ਨੂੰ ਮਿਲਦਾ ਵਾ ਅਤੇ ਬੱਚੇ ਬਹੁਤ ਅੱਗੇ ਡਿਸਟ੍ਰਿਕਟ ਲੈਵਲ ਤੱਕ ਜਾਂਦੇ ਆ, ਅਲ ਮਤਲਬ ਕਿ ਐਥਲੀਟ ਦੇ ਵਿੱਚ ਵੀ ਜਾਂਦੇ ਆ।
ਜਿਵੇਂ ਕਿ ਖੇਡਾਂ ਕਿਹੜੀਆਂ ਕਿਹੜੀਆਂ ਨੇ ਤੁਹਾਡੇ ਸਕੂਲ 'ਚੋਂ?
ਮਤਲਬ ਕਿ ਟੀਮ ਵਾਲੀਆਂ ਖੇਡਾਂ ਵੀ ਹੁੰਦੀਆਂ ਨੇ। ਸਾਡੀ ਫੁੱਟਬਾਲ ਦੀ ਟੀਮ ਜੋ ਬੋਇਜ਼ ਦੀ ਸੀਗੀ, ਉਹ ਬਹੁਤ ਅੱਗੇ ਤੱਕ ਗਈ ਸੀਗੀ ਅਤੇ ਬਾਕੀ ਜਿਹੜੇ ਇਕੱਲੀਆਂ ਖੇਡੀਆਂ ਜਾਂਦੀਆਂ ਨੇ ਉਹ ਵੀ ਲਾਈਕ ਰਨਿੰਗ ਵਗੈਰਾ ਹੋ ਗਈ, ਸਾਰੀਆਂ ਅੱਗੇ ਤੱਕ ਲੈ ਕੇ ਜਾਂਦੇ ਆ।
ਛੋਟੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਛੋਟੇ ਬੱਚਿਆਂ ਨੂੰ ਇਹੀ ਆ ਕਿ ਲੱਗਦਾ ਬਹੁਤ ਔਖਾ ਹੁੰਦਾ ਵਾ, ਪਰ ਹੈ ਨਹੀਂ ਗਾ, ਬਹੁਤ ਈਜ਼ੀ ਹੁੰਦਾ ਸਾਰਾ ਕੁਛ। ਆਪਾਂ ਨੂੰ ਇੱਕ ਵਾਰੀ ਨਾ ਧਿਆਨ ਦੇਣ ਦੀ ਲੋੜ ਆ, ਬਹੁਤ ਈਜ਼ੀ ਆ ਸਾਰਾ ਕੁਛ ਅਤੇ ਆਪਣਾ ਫਿਊਚਰ।
ਤੁਹਾਡੇ ਮਾਪੇ ਕੀ ਕਹਿ ਰਹੇ ਨੇ ਤੁਹਾਡੇ ਬਾਰੇ?
ਉਹਨਾਂ ਨੂੰ ਬਲੀਵ ਨਹੀਂ ਹੋ ਰਿਹਾ ਵੀ ਆ ਸਕਦੇ ਆ ਇੰਨੇ ਨੰਬਰ ਵੀ ਅਤੇ
ਪਰ ਤੁਸੀਂ ਲੈ ਕੇ ਪਰ ਤੁਸੀਂ ਲੈ ਕੇ ਦਿੱਤੇ ਨੇ, ਹਨਾ?
ਹਾਂਜੀ। ਹਾਂਜੀ।
ਕਿੱਦਾਂ ਦਾ ਮਾਹੌਲ ਆ ਸਕੂਲ ਦੇ ਵਿੱਚ ਤੇ ਘਰ ਦੇ ਵਿੱਚ ਬੇਟਾ?
ਬਹੁਤ ਵਧੀਆ ਹੈ ਸਰ, ਮਤਲਬ ਪ੍ਰਿੰਸੀਪਲ ਸਰ ਅਤੇ ਸਾਡੇ ਟੀਚਰਸ ਬਹੁਤ ਖੁਸ਼ ਨੇ। ਮੈਨੂੰ ਪਰਸਨਲੀ ਵੀ ਆਪਣੇ 'ਤੇ ਉਮੀਦ ਨਹੀਂ ਸੀਗੀ ਕਿ ਮੈਥ ਦੇ ਵਿੱਚੋਂ ਮੈਂ ਇੰਨੇ ਵਧੀਆ ਮਾਰਕਸ ਲੈ ਲੂੰਗੀ, ਬਟ ਫਿਰ ਵੀ ਲੈ ਲਏ। ਥੋੜ੍ਹੇ ਕੁ ਟਾਈਮ ਲਈ ਮੈਨੂੰ ਡਿਸਅਪੁਆਇੰਟ ਹੋਇਆ ਸੀਗਾ ਕਿ ਥੋੜ੍ਹੇ ਘੱਟ ਆਏ ਨੇ, ਬਟ ਮੇਰੇ ਪੇਰੈਂਟਸ ਕਹਿੰਦੇ ਵੀ ਚਲੋ ਕੋਈ ਨਹੀਂ, ਫਿਰ ਵੀ ਉਮੀਦ ਤੋਂ ਤਾਂ ਜ਼ਿਆਦਾ ਹੀ ਆਏ ਨੇ, ਵੀ ਇੰਨੀ ਛੋਟੀ ਜਿਹੀ ਗੱਲ 'ਤੇ ਨਹੀਂ ਉਹ ਕਰਨਾ ਚਾਹੀਦਾ ਹੈਗਾ, ਵੀ ਉਹ ਸੋਚ ਕਿ ਚੱਲ ਉਹ ਗੱਲ ਵੱਖਰੀ ਹੈ ਕਿ ਜਿਹੜੇ ਤੇਰੇ ਤੋਂ ਅੱਗੇ ਲੰਘ ਗਏ, ਬਟ ਹਜੇ ਜਿਹੜੇ ਪਿੱਛੇ ਨੇ ਤੂੰ ਉਹਨਾਂ ਤੋਂ ਤਾਂ ਵੱਧ ਮਿਹਨਤ ਕੀਤੀ ਆ, ਤੂੰ ਉਹਨਾਂ ਤੋਂ ਤਾਂ ਵਧੀਆ ਨੰਬਰ ਲੈ ਲਏ, ਤਾਂ ਇਹ ਸੋਚ ਕੇ ਜਿੰਨਾ ਪਰਮਾਤਮਾ ਨੇ ਤੈਨੂੰ ਦਿੱਤਾ ਤੂੰ ਉਹ 'ਚ ਖੁਸ਼ ਰਹਿ।